ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਆਪਾਂ ਕੱਲ੍ਹ ਤੁਹਾਡੇ ਨਾਲ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਪੱਚੀ ਸ਼ੁਰੂ ਕੀਤਾ ਸੀ। ਉਸ ਦਾ ਬਾਕੀ ਰਹਿੰਦਾ ਭਾਗ ਆਪਾਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਇਸ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ। ਸ਼ੁਰੂ ਕਰਦੇ ਹਾਂ ਜੀ। ਕੋਈ ਉਸਦੇ ਅੱਗੇ ਨਾ ਹੋ ਸਕਿਆ, ਕੋਈ ਉਸਦੇ ਅੱਗੇ ਹੋ ਸਕਦਾ ਹੀ ਨਹੀਂ ਸੀ। ਭੇਡਾਂ ਗਿਣਤੀ ਵਿੱਚ ਭਾਵੇਂ ਲੱਖਾਂ ਵੀ ਹੋਣ, ਇਕੱਲੇ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੀਆਂ। "ਰੋਕੋ ਇਸ ਨੂੰ।" ਘੋੜਾ ਪਿਛਾਂਹ ਕਰਦਾ ਅਬਦਾਲੀ ਬਸ ਇੰਨਾ ਕੁ ਹੀ ਬੋਲ ਸਕਿਆ। "ਜਿਹੜੇ ਸਰੋਵਰ ਵਿੱਚੋਂ ਅਕਾਲ ਪੁਰਖ ਆਪ ਬੱਠਲ ਫੜ ਕੇ ਗਾਰ ਕੱਢਦੇ ਰਹੇ, ਉਸ ਸਰੋਵਰ ਨੂੰ ਪੂਰਿਆ ਹੈ ਤੂੰ ਪਾਪੀਆ। ਤਕੜਾ ਹੋ ਜਾ।" ਕਹਿੰਦਿਆਂ ਸਿੰਘ ਨੇ ਆਪਣਾ ਨੇਜ਼ਾ ਚਲਾਇਆ। ਸ਼ੂਕਦਾ ਹੋਇਆ ਨੇਜ਼ਾ ਅਬਦਾਲੀ ਵੱਲ ਵਧਿਆ। ਅਬਦਾਲੀ ਨੇ ਘੋੜਾ ਹੋਰ ਪਿਛਾਂਹ ਕੀਤਾ। ਨੇਜ਼ਾ ਘੋੜਾ ਦੇ ਪੈਰਾਂ ਵਿੱਚ ਗੱਡਿਆ ਗਿਆ। ਡਰ ਕੇ ਘੋੜਾ ਸੀਖ ਪਾਓ ਹੋ ਗਿਆ ਤੇ ਅਬਦਾਲੀ ਸੰਭਲ ਨਾ ਸਕਿਆ ਤੇ ਧੜੰਮ ਕਰਦਾ ਹੇਠਾਂ ਜਾ ਪਿਆ। ਸਿੰਘ ਨੇ ਕਮਰ ਕੱਸੇ ਵਿੱਚੋਂ ਕਮੰਦ ਕੋਰੜਾ ਕੱਢਿਆ ਤੇ ਘੁਮਾਉਂਦਾ ਹੋਇਆ ਅਬਦਾਲੀ ਵੱਲ ਵਧਿਆ। ਕਮੰਦ ਕਰੋੜੇ ਦੇ ਲਾਟੂ ਰਾਹ ਵਿੱਚ ਮੂਹਰੇ ਹੋਣ ਵਾਲੇ ਅਫ਼ਗਾਨਾਂ ਦੇ ਸਿਰ ਮਤੀਰਿਆਂ ਵਾਂਗ ਭੰਨਦੇ ਜਾ ਰਹੇ ਸਨ। ਕੱਲਾ-ਕੱਲਾ ਸਿੰਘ ਹੀ ਸੈਂਕੜੇ ਅਫ਼ਗਾਨਾਂ ਨੂੰ ਮੂਹਰੇ ਲਾਈ ਫਿਰਦਾ ਸੀ। ਜਹਾਨ ਖਾਂ ਨੇ ਡਿੱਗੇ ਪਏ ਦੁਰਰੇ ਦੁਰਾਨੀ ਨੂੰ ਸੰਭਾਲਿਆ। ਪਾਣੀਪਤ ਦਾ ਜੇਤੂ ਇੱਕ ਇਕੱਲੇ ਸਿੰਘ ਨੇ ਹੀ ਪੰਜਾਬ ਦੀ ਮਿੱਟੀ ਵਿੱਚ ਲਿਟਣ ਲਾ ਦਿੱਤਾ ਸੀ। ਜਹਾਨ ਖਾਂ ਨੇ ਅਬਦਾਲੀ ਦੇ ਖਾਸ ਅੰਗ ਰੱਖਿਅਕਾਂ ਨੂੰ ਇਸ਼ਾਰਾ ਕੀਤਾ ਤੇ ਉਹਨਾਂ ਇਕੱਲੇ ਸਿੰਘ ਦੁਆਲੇ ਗੋਲ ਘੇਰਾ ਬਣਾ ਲਿਆ। ਭਾਵੇਂ ਦੋ ਸੌ ਦੇ ਕਰੀਬ ਚੁਣਵੇਂ ਅਫ਼ਗਾਨ ਸਿਪਾਹੀਆਂ ਨੇ ਚਾਰ ਕਤਾਰਾਂ ਵਿੱਚ ਘੇਰਾ ਬਣਾ ਲਿਆ ਸੀ, ਪਰ ਅਗਾਂਹ ਕੋਈ ਨਹੀਂ ਹੋ ਰਿਹਾ ਸੀ। ਸਿੰਘ ਕੋਲ ਸ਼ਸਤਰ ਬਹੁਤ ਮਾਰੂ ਸੀ, ਜੇ ਐਸੇ ਘੇਰੇ ਵਿੱਚ ਦੁਸ਼ਮਣ ਲਈ ਸਗੋਂ ਹੋਰ ਘਾਤਕ ਸਾਬਤ ਹੋ ਸਕਦਾ ਸੀ। ਨਿੱਕੀ ਕੀਰੀ ਮਹਿਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਸਿੰਘ ਸ਼ਬਦ ਹੋਰ ਉੱਚੀ ਪੜ੍ਹਨ ਲੱਗਾ। ਘੋੜੇ ਨੂੰ ਧੌਣ 'ਤੇ ਥਾਪੀ ਦਿੱਤੀ, ਸਿਰ ਉਸਦੇ ਮੂੰਹ ਕੋਲ ਲੈ ਕੇ ਗਿਆ, ਜਿਵੇਂ ਕੰਨ ਵਿੱਚ ਕੁਝ ਕਹਿ ਰਿਹਾ ਹੋਵੇ। ਲਗਾਮ ਛੱਡੀ ਤੇ ਰਕਾਬਾਂ ਸਹਾਰੇ ਕਾਠੀ ਤੋਂ ਉੱਚਾ ਹੋ ਗਿਆ। ਘੋੜਾ ਚੱਕਰ ਵਿੱਚ ਗੋਲ-ਗੋਲ ਗੇੜੇ ਕੱਢਣ ਲੱਗਾ ਤੇ ਸਿੰਘ ਨੇ ਕਮੰਦ ਕੋਰੜਾ ਬਹੁਤ ਤੇਜ਼ੀ ਨਾਲ ਘੁਮਾਉਣਾ ਸ਼ੁਰੂ ਕੀਤਾ। ਲਾਟੂ ਜਿਹਦੇ ਵੀ ਜਿੱਥੇ ਵੀ ਵੱਜਦੇ, ਸਰੀਰ ਦੇ ਉਸ ਅੰਗ ਵਿੱਚੋਂ ਮਾਸ ਦਾ ਟੁਕੜਾ ਲਹਿ ਕੇ ਭੁੰਜੇ ਡਿੱਗ ਪੈਂਦਾ। ਅਫ਼ਗਾਨਾਂ ਦੇ ਪਾਟਦੇ ਖੋਪੜਾਂ ਦੀ ਆਵਾਜ਼ ਲਗਾਤਾਰ ਸੁਣਾਈ ਦੇਣ ਲੱਗੀ। ਅਬਦਾਲੀ ਦੇ ਖਾਸ ਅੰਗਰੱਖਿਅਕਾਂ ਲਈ ਆਪਣੇ ਅੰਗ ਬਚਾਉਣੇ ਔਖੇ ਹੋ ਗਏ। ਮੈਦਾਨ ਵਿੱਚ ਅਫ਼ਗਾਨਾਂ ਦੀਆਂ ਲਾਸ਼ਾਂ ਦੇ ਢੇਰ ਲੱਗਣ ਲੱਗੇ। ਚਾਰ ਪਰਤਾਂ ਵਾਲੇ ਘੇਰੇ ਦੀ ਪਹਿਲੀ ਕਤਾਰ ਸਿੰਘ ਦੇ ਦੋ ਗੇੜੇ ਨਹੀਂ ਦੇ ਸਹਿ ਸਕੀ।
ਦੋ ਤੋਂ ਵੀ ਵੱਧ ਘੱਟ ਗੇੜਿਆਂ ਨੇ ਅਗਲੀ ਕਤਾਰ ਵੀ ਮੈਦਾਨ ਵਿੱਚ ਵਿਛਾ ਦਿੱਤੀ। ਹੁਣ ਅਫ਼ਗਾਨਾਂ ਨੂੰ ਚੱਕਰ-ਚੁੱਕਰ ਤਾਂ ਭੁੱਲ ਗਿਆ ਤੇ ਹਰਫਲੇ ਹੋਏ ਸਿਪਾਹੀਆਂ ਦੀਆਂ ਆਪਸ ਵਿੱਚ ਹੀ ਗੁੰਝਲਾਂ ਪੈ ਗਈਆਂ। "ਇਹ ਆਖ਼ਰ ਹੈ ਕੀ ਇਸ ਦੇ ਹੱਥ? ਕੈਸਾ ਹਥਿਆਰ ਹੈ ਇਹ?" ਕੰਬਦਾ ਹੋਇਆ ਅਬਦਾਲੀ ਬੋਲਿਆ। "ਜਿੰਨਾ ਚਿਰ ਇਸ ਦੇ ਹੱਥੋਂ ਇਹ ਹਥਿਆਰ ਨਹੀਂ ਛੁਡਾਉਂਦੇ, ਇਹ ਸਾਡੇ ਕਾਬੂ ਨਹੀਂ ਆਏਗਾ।" ਜਹਾਨ ਖਾਂ ਨੇ ਆਪਣੇ ਬੰਦੂਕਚੀ ਸੈਨਾਪਤੀ ਨੂੰ ਕਿਹਾ। ਛੇ-ਸੱਤ ਬੰਦੂਕਾਂ ਇਕੱਠੀਆਂ ਚੱਲੀਆਂ। ਦੋ ਗੋਲੀਆਂ ਸਿੰਘ ਦੇ ਸੱਜੇ ਮੋਢੇ ਵਿੱਚ ਵੱਜੀਆਂ। ਕਮੰਦ ਕੌਰੜਾ ਉਸ ਦੇ ਹੱਥੋਂ ਡਿੱਗ ਪਿਆ। ਦੋ ਗੋਲੀਆਂ ਹੀ ਘੋੜੇ ਦੇ ਵੀ ਵੱਜ ਗਈਆਂ। ਸਿੰਘ ਨੇ ਕਮਰ-ਕੱਸੇ ਵਿੱਚੋਂ ਕਟਾਰ ਤੇ ਦੁਮਾਲੇ ਵਿੱਚੋਂ ਬਾਘ ਕੱਢ ਲਿਆ। ਘੋੜੇ ਨੇ ਜ਼ਖ਼ਮੀ ਹੋ ਜਾਣ ਦੇ ਬਾਵਜੂਦ ਵੀ ਸਿੰਘ ਦਾ ਸਾਥ ਨਹੀਂ ਛੱਡਿਆ ਤੇ ਉਹ ਹਨੇਰੀ ਵਾਂਗ ਅਫ਼ਗਾਨ ਲਸ਼ਕਰ ਵਿੱਚ ਦਾਖ਼ਲ ਹੋ ਗਿਆ। ਇੱਕ ਪਾਸਿਓਂ ਕਟਾਰ ਤੇ ਦੂਜੇ ਹੱਥ ਫੜਿਆ ਬਾਘ ਪਠਾਣਾਂ ਦੀਆਂ ਦੇਹਾਂ ਵਿੱਚੋਂ ਨਾੜਾਂ ਬਾਹਰ ਕੱਢਣ ਲੱਗੇ ਤੇ ਅਫ਼ਗਾਨਾਂ ਦੇ ਲਹੂ ਦੀਆਂ ਤਤੀਰੀਆਂ ਵਹਿਣ ਲੱਗੀਆਂ। ਸਿੰਘ ਨੇ ਥਾਪੀ ਦਿੱਤੀ ਤੇ ਘੋੜਾ ਪਛਾਂਹ ਮੁੜ ਪਿਆ। "ਇਹ ਭੱਜ ਰਿਹਾ ਹੈ? ਕੀ ਇਹ ਮੈਦਾਨ ਛੱਡ ਕੇ ਜਾ ਰਿਹਾ ਹੈ?" ਹੈਰਾਨੀ ਭਰੀ ਖੁਸ਼ੀ ਅਬਦਾਲੀ ਦੇ ਚਿਹਰੇ 'ਤੇ ਸੀ। ਉਹ ਜਹਾਨ ਖਾਂ ਨੂੰ ਪੁੱਛਣ ਲੱਗਾ। ਅਬਦਾਲੀ ਨੂੰ ਤਾਂ ਜਾਪ ਰਿਹਾ ਸੀ ਕਿ ਇਹ ਇਕੱਲਾ ਸਿੰਘ ਹੀ ਸਾਰੇ ਅਫ਼ਗਾਨ ਲਸ਼ਕਰ ਨੂੰ ਪਾਰ ਬੁਲਾ ਦੇਵੇਗਾ। "ਹੇ ਸੱਚੇ ਪਾਤਸ਼ਾਹ, ਸਿੰਘ ਦੀ ਘਾਲ ਥਾਇ ਪਵੇ।" ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦੇ ਪੈਂਤਰੇ ਨੂੰ ਦੇਖ ਕੇ ਕਿਹਾ, ਜਿਹਨੂੰ ਅਫ਼ਗਾਨ ਭੱਜਿਆ ਜਾਣ ਰਹੇ ਸਨ। ਸਰਦਾਰ ਚੜ੍ਹਤ ਸਿੰਘ ਉਸ ਦੀ ਖੇਡ ਸਮਝ ਰਿਹਾ ਸੀ। ਸਿੰਘ ਨੇ ਕੁਝ ਦੂਰ ਲਿਜਾ ਕੇ ਘੋੜਾ ਮੋੜਿਆ, ਥਾਪੀ ਦਿੱਤੀ ਤੇ ਅੱਡੀ ਲਾਈ। ਘੋੜਾ ਬਿਜਲੀ ਦੀ ਤੇਜ਼ੀ ਨਾਲ ਅਫ਼ਗਾਨਾਂ ਵੱਲ ਭੱਜਿਆ। "ਯਾ ਖ਼ੁਦਾ, ਹੁਣ ਇਹ ਕੀ ਕਰਨ ਵਾਲਾ ਹੈ?" ਘੋੜੇ ਦੀ ਰਫ਼ਤਾਰ ਦੇਖ ਕੇ ਅਬਦਾਲੀ ਕੰਬ ਗਿਆ। ਉਸ ਨੇ ਅੱਜ ਤੀਕ ਕੋਈ ਐਸਾ ਦੁਸ਼ਮਣ ਨਹੀਂ ਦੇਖਿਆ ਸੀ, ਜੋ ਉਸ ਦੇ ਲਸ਼ਕਰ ਵੱਲ ਇਕੱਲਾ ਐਸੀ ਤੇਜ਼ੀ ਨਾਲ ਵਧਿਆ ਹੋਵੇ। ਨਾਦਰ ਠੀਕ ਆਖਦਾ ਸੀ, "ਇਹਨਾਂ ਕਿਸੇ ਦੇ ਮਾਰਿਆਂ ਨਹੀਂ ਮਰਨਾ। ਇਹ ਦਿੱਲੀ ਮਾਰਨਗੇ।" ਕਿਹੜੀ ਦਿੱਲੀ? ਇਹ ਇੱਕ ਦਿਨ ਦੁਨੀਆ ਦੇ ਰਾਜੇ ਬਣਨਗੇ, ਅਬਦਾਲੀ ਇਕੱਲਾ ਬੜਬੜਾ ਰਿਹਾ ਸੀ। ਨਾਦਰ ਨੇ ਦਿੱਲੀ ਮਾਰਨ ਤੋਂ ਮਗਰੋਂ ਬਾਦਸ਼ਾਹ ਮੁਹੰਮਦ ਸ਼ਾਹ ਤੋਂ ਆਪਣੇ ਲਈ ਡੋਲਾ ਮੰਗਿਆ। ਮੁਗ਼ਲਾਂ ਦੇ ਰੀਤੀ-ਰਿਵਾਜ਼ਾਂ ਮੁਤਾਬਕ ਬਾਦਸ਼ਾਹ ਮੁਹੰਮਦ ਸ਼ਾਹ ਨੇ ਨਾਦਰ ਤੋਂ ਉਸ ਦੀਆਂ ਸੱਤਾਂ ਪੀੜ੍ਹੀਆਂ ਦੇ ਨਾਮ ਪੁੱਛੇ। ਨਾਦਰ ਬੋਲਿਆ, "ਨਾਦਰ ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ। ਅਰਥਾਤ ਕਿਸੇ ਖ਼ਾਨਦਾਨ ਦੇ ਜ਼ੋਰ 'ਤੇ ਨਹੀਂ, ਤਲਵਾਰ ਦੇ ਸਿਰ ਡੋਲਾ ਲੈ ਰਿਹਾ ਹਾਂ। ਮੇਰੀ ਕੁੱਲ ਤਲਵਾਰ ਹੀ ਹੈ। ਇਹਨੂੰ ਕੋਈ ਨਹੀਂ ਹਰਾ ਸਕਦਾ। ਦਰਬਾਰ ਵਿੱਚੋਂ ਇੱਕ ਵਜ਼ੀਰ ਬੋਲਿਆ। "ਆ ਜਾਊ ਕੋਈ ਇਹਦੇ ਤੋਂ ਵੀ ਉਤਾਂਹ।" ਠੰਡਾ ਹਉਕਾ ਭਰਦਿਆਂ ਇੱਕ ਦਰਬਾਰੀ ਨੇ ਜਵਾਬ ਦਿੱਤਾ। ਸੱਤਰ-ਅੱਸੀ ਹਜ਼ਾਰ ਬੰਦਾ ਇੱਕ ਦਿਨ ਵਿੱਚ ਕਤਲ ਕਰਕੇ ਤੇ ਕੋਹੇ-ਨੂਰ ਸਣੇ ਅਰਬਾਂ ਦਾ ਖ਼ਜ਼ਾਨਾ ਲੈ ਕੇ ਨਾਦਰ ਨੇ ਵਾਪਸ ਕੂਚ ਕੀਤਾ।
ਹੁਣ ਉਸ ਨੇ ਪੰਜਾਬ ਦਿਆਂ ਜੰਗਲਾਂ ਵਿੱਚ ਦੀ ਲੰਘਣਾ ਸੀ ਤੇ ਇਹਨਾਂ ਜੰਗਲਾਂ ਵਿੱਚ ਸ਼ੇਰਾਂ ਦੇ ਜਬਾੜੇ ਹੱਥਾਂ ਨਾਲ ਪਾੜ ਦੇਣ ਵਾਲੀ ਕੌਮ ਵੱਸਦੀ ਸੀ। ਕਰਨਾਲ ਤੋਂ ਅਟਕ ਤੀਕ ਨਾਦਰ ਨੂੰ ਵੀਹ ਥਾਈਂ ਲੁੱਟਿਆ ਗਿਆ। "ਆਖ਼ਰ ਕੌਣ ਹੋ ਤੁਸੀਂ? ਜ਼ਰਾ ਦੱਸੋ ਤਾਂ ਸਹੀ?" ਖਿਝਦਾ ਹੋਇਆ ਨਾਦਰ ਬੋਲਿਆ। "ਇਸ ਕੌਮ ਨੇ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ, ਹਜ਼ੂਰ। ਘਰ-ਘਾਟ, ਕਿੱਲਾ-ਕੋਟ ਕੋਈ ਹੈ ਨਹੀਂ ਤੇ ਆਪਣੇ ਆਪ ਨੂੰ ਰਾਜੇ ਸਮਝਦੇ ਹਨ।" ਜ਼ਕਰੀਏ ਵੱਲੋਂ ਹਮਲਾਵਰਾਂ ਬਾਰੇ ਦੱਸਣ ਮਗਰੋਂ ਨਾਦਰ ਆਪਣੇ ਤੰਬੂ ਵਿੱਚ ਮੁੜ ਚੀਕਿਆ। "ਕੋਈ ਮੈਨੂੰ ਇਹਨਾਂ ਦੀ ਕੋਈ ਸੂਹ ਤਾਂ ਦੇਵੇ, ਕੌਣ ਨੇ ਇਹ?" "ਨਵਾਬ ਕਪੂਰ ਸਿੰਘ, ਪੁੱਤਰ ਗੁਰੂ ਗੋਬਿੰਦ ਸਿੰਘ, ਪੋਤਰਾ ਗੁਰੂ ਤੇਗ ਬਹਾਦਰ, ਪੜਪੋਤਰਾ ਗੁਰੂ ਹਰਗੋਬਿੰਦ ਸਾਹਿਬ। ਇੱਕ ਅਕਾਲ ਨੂੰ ਧਿਆ ਮੱਥੇ ਨੂੰ ਭਗੌਤੀ ਛੁਹਾਉਣ ਵਾਲੇ ਦਸਵੇਂ ਪਿਤਾ ਦਾ ਦੂਲ੍ਹਾ ਪੁੱਤਰ ਖਾਲਸਾ।" ਦੂਰ ਜੰਗਲ ਵਿੱਚੋਂ ਆਵਾਜ਼ ਆਈ। "ਇੱਕ ਦਿਨ ਦਿੱਲੀ ਇਹਨਾਂ ਅੱਗੇ ਝੁਕੇਗੀ, ਮੇਰੀ ਗੱਲ ਯਾਦ ਰੱਖੀਂ।" ਤਲਵਾਰ ਨੂੰ ਆਪਣਾ ਖ਼ਾਨਦਾਨ ਮੰਨਣ ਵਾਲਾ ਨਾਦਰ ਨਮੋਸ਼ੀ ਵਿੱਚ ਜ਼ਕਰੀਏ ਨੂੰ ਕਹਿ ਰਿਹਾ ਸੀ। ਅਬਦਾਲੀ ਨੂੰ ਅੱਜ ਨਾਦਰ ਦੇ ਉਹ ਬੋਲ ਯਾਦ ਆ ਰਹੇ ਸਨ। ਸਿੰਘ ਨੇ ਘੋੜਾ ਹੋਰ ਤੇਜ਼ ਕੀਤਾ, ਲਸ਼ਕਰ ਦੇ ਨੇੜੇ ਆਇਆ, ਰਕਾਬਾਂ ਦੇ ਭਾਰ ਦੇ ਕੇ ਅੱਗੇ ਨੂੰ ਝੁਕਾਇਆ, ਲਗਾਮ ਖਿੱਚ ਕੇ ਢਿੱਲੀ ਛੱਡੀ ਤੇ ਘੋੜੇ ਦੀ ਛਾਲ ਮਰਵਾਈ। ਘੋੜਾ ਹਵਾ ਵਿੱਚ ਉੱਡਿਆ। ਐਨੀ ਤੇਜ਼ ਤੇ ਉੱਚੀ ਛਾਲ ਕਿ ਉਹ ਅਬਦਾਲੀ ਮੂਹਰੇ ਖਲੋਤੀਆਂ ਤਿੰਨ ਕਤਾਰਾਂ ਦੇ ਉੱਤੋਂ ਦੀ ਸਭ ਨੇ ਲੰਘਦਾ ਦੇਖਿਆ। "ਲੰਘਦਾ ਨਹੀਂ, ਉੱਡਦਾ," ਮੁਸਕਰਾਉਂਦਿਆਂ ਹੋਇਆ ਚੜ੍ਹਤ ਸਿੰਘ ਬੋਲਿਆ। "ਹਾਂ, ਲੰਘਦਾ ਨਹੀਂ, ਉੱਡਦਾ," ਬਾਬਾ ਭੰਗੂ ਵੀ ਮੁਸਕਰਾ ਕੇ ਬੋਲਿਆ, ਜਿਵੇਂ ਸਰਦਾਰ ਚੜ੍ਹਤ ਸਿੰਘ ਨੇ ਉਸ ਨੂੰ ਹੀ ਯਾਦ ਕਰਵਾਇਆ ਹੋਵੇ। ਜੇ ਨਾ ਰੋਕਿਆ ਜਾਂਦਾ ਤਾਂ ਸਿੰਘ ਦਾ ਘੋੜਾ ਅਬਦਾਲੀ ਦੇ ਬਿਲਕੁਲ ਉੱਤੇ ਆ ਕੇ ਡਿੱਗਣਾ ਸੀ। ਬੰਦੂਕਾਂ ਵਾਲਿਆਂ ਗੋਲੀਆਂ ਦਾਗੀਆਂ, ਤੀਰ-ਅੰਦਾਜ਼ਾਂ ਤੀਰ ਛੱਡੇ, ਨੇਜ਼ਿਆਂ ਵਾਲਿਆਂ ਨੇਜ਼ੇ, ਬਰਛੇ, ਕਟਾਰਾਂ, ਕਰਦਾਂ, ਤਲਵਾਰਾਂ ਤੇ ਹੋਰ ਪਤਾ ਨਹੀਂ ਕੀ-ਕੀ। ਸੈਂਕੜੇ ਸ਼ਸਤਰ ਸਭ ਪਾਸਿਆਂ ਤੋਂ ਸਿੰਘ ਵੱਲ ਵਧ ਰਹੇ ਸਨ। ਸਿੰਘ ਦਾ ਘੋੜਾ ਹਵਾ ਵਿੱਚ ਹੀ ਸ਼ਹਾਦਤ ਪਾ ਗਿਆ। ਧਰਤੀ 'ਤੇ ਆਉਣ ਤੋਂ ਪਹਿਲਾਂ ਹੀ ਉਹ ਦੇਹ ਦਾ ਓਹਲਾ ਕਰ ਗਿਆ ਸੀ। ਸਿੰਘ ਨੇ ਘੋੜੇ ਤੋਂ ਛਾਲ ਮਾਰੀ। ਉਸ ਦੀ ਦੇਹ ਵੀ ਗੋਲੀਆਂ ਤੀਰਾਂ ਨਾਲ ਵਿੰਨ੍ਹੀ ਪਈ ਸੀ। ਡਿੱਗਦੇ-ਡਿੱਗਦੇ ਹੋਏ ਵੀ ਉਸ ਨੇ ਆਪਣੀ ਕਟਾਰ ਅਬਦਾਲੀ ਵੱਲ ਚਲਾ ਦਿੱਤੀ। "ਨਿੱਕੀ ਕੀਰੀ।" ਸਿੰਘ ਦੇ ਸ਼ਬਦ ਮੂੰਹ ਵਿੱਚ ਹੀ ਰਹਿ ਗਿਆ ਤੇ ਉਹ ਸ਼ਹਾਦਤ ਪਾ ਗਿਆ। ਅਬਦਾਲੀ ਤਾਂ ਡੌਰ-ਭੌਰ ਹੋਇਆ ਖਲੋਤਾ ਸੀ। ਜਹਾਨ ਖਾਂ ਨੇ ਖਿੱਚ ਕੇ ਇੱਕ ਸਿਪਾਹੀ ਨੂੰ ਅਬਦਾਲੀ ਦੇ ਅੱਗੇ ਕੀਤਾ। ਬਾਦਸ਼ਾਹ ਨੂੰ ਧੱਕਾ ਮਾਰਨਾ ਉਸ ਨੂੰ ਸਹੀ ਨਾ ਲੱਗਿਆ। ਕਟਾਰ ਸਿਪਾਹੀ ਦੇ ਗਲੇ ਵਿੱਚ ਧੱਸ ਗਈ ਤੇ ਉਸ ਦੇ ਲਹੂ ਦੇ ਛਿੱਟੇ ਅਬਦਾਲੀ ਦੇ ਮੂੰਹ ਉੱਤੇ ਪੈ ਗਏ। ਸਿਪਾਹੀ ਅਬਦਾਲੀ ਦੇ ਉੱਤੇ ਹੀ ਡਿੱਗ ਪਿਆ। "ਨਿੱਕੀ ਕੀਰੀ ਮਹਿਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ।" ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦਾ ਸ਼ਬਦ ਪੂਰਾ ਕੀਤਾ। ਕੌਣ ਸੀ ਇਹ ਸਿੰਘ? ਕੀ ਨਾਮ ਸੀ ਇਹਦਾ? ਕਿਹੜੇ ਪਿੰਡ-ਗਰਾਂ ਤੋਂ ਸੀ? ਮਿਸਲ ਕਿਹੜੀ ਸੀ? ਕੋਈ ਕੁਝ ਨਹੀਂ ਜਾਣਦਾ। ਤਵਾਰੀਖ਼ ਭਰੀ ਪਈ ਹੈ ਸ਼ਹਾਦਤਾਂ ਪਾ ਗਏ ਐਸੇ ਬੇਨਾਮ ਸੂਰਮਿਆਂ ਨਾਲ।
ਇਸ ਸਿੰਘ ਨੂੰ ਪੰਥ ਸਦਾ ਐਵੇਂ ਹੀ ਯਾਦ ਕਰਦਾ ਰਹੇਗਾ ਕਿ ਜਿਹੜਾ ਸਿੰਘ ਸੈਂਕੜੇ ਅਫ਼ਗਾਨਾਂ ਨੂੰ ਮਾਰਦਾ ਤੇ ਬੇਜੋੜ ਬੀਰਤਾ ਦਿਖਾਉਂਦਾ ਇਕੱਲਾ ਅਬਦਾਲੀ ਤੀਕ ਪਹੁੰਚ ਗਿਆ ਸੀ। ਬਾਬਾ ਭੰਗੂ ਸਾਡੇ ਵੱਲ ਦੇਖਦਾ ਬੋਲਿਆ। ਪੰਥ ਸਦਾ ਯਾਦ ਰੱਖੇਗਾ ਇਸ ਬੇਨਾਮ ਯੋਧੇ ਨੂੰ। ਬਾਬੇ ਦੇ ਬੋਲ ਮੇਰੇ ਕੰਨਾਂ ਵਿੱਚ ਕਿੰਨਾ ਚਿਰ ਗੂੰਜਦੇ ਰਹੇ। ਡਰਿਆ ਸਹਿਮਿਆ ਅਬਦਾਲੀ ਲਾਸ਼ ਦੇ ਹੇਠੋਂ ਨਿਕਲਿਆ। ਬਹੁਤ ਤੇਜ਼ੀ ਨਾਲ ਖੜ੍ਹਾ ਹੋਇਆ ਤੇ ਪਿੱਛੇ ਮੁੜੋ, ਵਾਪਸ ਚੱਲੋ, ਲਾਹੌਰ ਪਹੁੰਚੋ, ਨਹੀਂ ਨਹੀਂ ਕਾਬਲ ਚੱਲੋ। ਕਹਿੰਦਿਆਂ ਅਬਦਾਲੀ ਪਿੱਛੇ ਨੂੰ ਭੱਜ ਲਿਆ, ਬਿਨਾਂ ਘੋੜੇ ਤੋਂ, ਪੈਦਲ ਹੀ। ਅੱਜ ਤੱਕ ਅਬਦਾਲੀ ਨੂੰ ਕਿਸੇ ਨੇ ਭੱਜਦਾ ਨਹੀਂ ਦੇਖਿਆ ਸੀ। ਉਹ ਭੱਜਣ ਨਹੀਂ, ਭਜਾਉਣਾ ਜਾਣਦਾ ਸੀ। ਜਮਨਾ ਪਾਰ ਦਾ ਸਾਰਾ ਹਿੰਦੁਸਤਾਨ ਨੇ ਉਸ ਅੱਗੇ ਸਦਾ ਹੀ ਭੱਜਿਆ ਸੀ, ਕੋਈ ਅੱਜ ਤੱਕ ਉਸ ਅੱਗੇ ਖਲੋ ਨਹੀਂ ਸਕਿਆ ਸੀ। ਪਰ ਜਿਸ ਤਰ੍ਹਾਂ ਅਬਦਾਲੀ ਭੱਜ ਰਿਹਾ ਸੀ, ਇਸ ਤਰ੍ਹਾਂ ਤਾਂ ਅੱਜ ਤੱਕ ਕੋਈ ਉਸ ਅੱਗੇ ਨਹੀਂ ਭੱਜਿਆ ਸੀ। ਤੇਜ਼ੀ ਵਿੱਚ ਉਹ ਕਿਸੇ ਅਰਬੀ ਘੋੜੇ ਨੂੰ ਮਾਤ ਦੇ ਰਿਹਾ ਸੀ। ਉਸਦੇ ਫੌਜਦਾਰ ਵੀ ਉਸਦੇ ਮਗਰ-ਮਗਰ ਭੱਜੇ। ਘੋੜਿਆਂ ਵਾਲਿਆਂ ਤੋਂ ਵੀ ਅਬਦਾਲੀ ਨਾਲ ਰਲਿਆ ਨਹੀਂ ਜਾ ਰਿਹਾ ਸੀ। ਹੁਣ ਤੱਕ ਸੂਰਜ ਗ੍ਰਹਿਣ ਵੀ ਚੱਕਿਆ ਗਿਆ ਸੀ। ਭੱਜਿਆ ਜਾਂਦਾ ਅਫ਼ਗਾਨ ਲਸ਼ਕਰ ਹੁਣ ਸਭ ਨੂੰ ਸਾਫ਼-ਸਾਫ਼ ਦਿਸ ਰਿਹਾ ਸੀ। ਮੂਹਰੇ-ਮੂਹਰੇ ਅਬਦਾਲੀ, ਪਿੱਛੇ-ਪਿੱਛੇ ਉਸਦੇ ਸਭ ਨਾਮਵਰ ਸਰਦਾਰ ਤੇ ਮਗਰ ਸਾਰਾ ਅਫ਼ਗਾਨ ਲਸ਼ਕਰ। ਕਹਿਰ ਅੱਗੇ ਕੌਣ ਖਲੋ ਸਕਦਾ ਸੀ? ਅਬਦਾਲੀ ਨਹੀਂ ਖੜ੍ਹਿਆ, ਹੋਰ ਕਿਸ ਨੇ ਟਿਕਣਾ ਸੀ? ਦੋ ਲੱਖ ਦੇ ਕਰੀਬ ਮਰਹੱਟਿਆਂ ਨੂੰ ਇੱਕ ਦਿਨ ਵਿੱਚ ਪਾਰ ਬੁਲਾ ਦੇਣ ਵਾਲਾ ਅਬਦਾਲੀ ਸਿੰਘਾਂ ਅੱਗੇ ਢਾਈ ਪਹਿਰ ਵੀ ਨਹੀਂ ਟਿਕ ਸਕਿਆ ਸੀ ਤੇ ਮੈਦਾਨ ਛੱਡ ਕੇ ਭੱਜ ਨਿਕਲਿਆ। ਰਣਾਂ ਦਾ ਜੇਤੂ ਰਣ ਵਿੱਚੋਂ ਸਿੰਘ ਨੇ ਬੁਰੀ ਤਰ੍ਹਾਂ ਭਜਾਇਆ। ਢਲਦੇ ਸੂਰਜ ਵਾਂਗ ਅਫ਼ਗਾਨਾਂ ਦਾ ਸੂਰਜ ਵੀ ਡੁੱਬਣ ਵਾਲਾ ਹੈ। ਹੁਣ ਢਿੱਲੇ ਨਾ ਪਓ ਤੇ ਪਿੱਛਾ ਕਰੋ ਇਹਨਾਂ ਦਾ, ਸਰਦਾਰ ਚੜ੍ਹਤ ਸਿੰਘ ਨੇ ਅਬਦਾਲੀ ਲਸ਼ਕਰ ਦੇ ਮਗਰ ਘੋੜਾ ਭਜਾਉਂਦਿਆਂ ਕਿਹਾ। ਸਾਰੇ ਦਲ ਖਾਲਸੇ ਨੇ ਘੋੜਿਆਂ ਨੂੰ ਅੱਡੀ ਲਾਈ ਤੇ ਅਫ਼ਗਾਨਾਂ ਮਗਰ ਹੋ ਤੁਰੇ। ਅਫ਼ਗਾਨ ਸਿਪਾਹੀਆਂ ਲਈ ਹੁਣ ਮੈਦਾਨ ਮਾਰਨ ਨਾਲੋਂ ਵੱਡੀ ਜੰਗ ਆਪਣੀ ਜਾਨ ਬਚਾਉਣਾ ਸੀ। ਸਿੰਘ ਭੱਜੇ ਜਾਂਦੇ ਅਫ਼ਗਾਨਾਂ ਦਾ ਲਾਹੌਰ ਤੱਕ ਪਿੱਛਾ ਕੀਤਾ। ਰਾਹ ਵਿੱਚ ਹਜ਼ਾਰਾਂ ਪਠਾਣ ਸਿੰਘਾਂ ਦੀਆਂ ਚੰਡੀਆਂ ਦੀ ਭੇਟ ਹੋ ਗਏ। ਅੰਮ੍ਰਿਤਸਰ ਤੋਂ ਲਾਹੌਰ ਜਾਂਦਾ ਸਾਰਾ ਰਾਹ ਅਫ਼ਗਾਨ ਸਿਪਾਹੀਆਂ ਦੀਆਂ ਲਾਸ਼ਾਂ ਨਾਲ ਭਰ ਗਿਆ ਸੀ। ਆਪਣੇ ਮੁਖੀ ਜਾਂਬਾਜ਼ਾਂ ਨਾਲ ਘਿਰੇ ਅਬਦਾਲੀ ਤੇ ਉਸਦੇ ਬਾਕੀ ਘੋੜਸਵਾਰਾਂ ਵਿੱਚ ਤਾਂ ਮਾਨੋ ਦੌੜ ਲੱਗੀ ਹੋਈ ਸੀ। ਉਹ ਸਭ ਇੱਕ ਦੂਜੇ ਤੋਂ ਪਹਿਲਾਂ ਲਾਹੌਰ ਪਹੁੰਚਣਾ ਚਾਹੁੰਦੇ ਸਨ। ਘੱਲੂਘਾਰੇ ਵਿੱਚ ਅਬਦਾਲੀ ਪਾਣੀ ਦੀ ਢਾਬ ਤੋਂ ਸਿੰਘਾਂ ਦਾ ਪਿੱਛਾ ਛੱਡ ਕੇ ਪਿੱਛੇ ਮੁੜ ਪਿਆ ਸੀ, ਪਰ ਸਿੰਘਾਂ ਨੇ ਤਾਂ ਲਾਹੌਰ ਪਹੁੰਚ ਕੇ ਵੀ ਉਸਦਾ ਪਿੱਛਾ ਨਹੀਂ ਛੱਡਿਆ ਸੀ। ਅਫ਼ਗਾਨਾਂ ਨੇ ਲਾਹੌਰ ਸ਼ਹਿਰ ਵਿੱਚ ਦਾਖ਼ਲ ਹੋ ਕੇ ਦਰਵਾਜ਼ੇ ਭੇੜ ਲਏ, ਪਰ ਸਿੰਘਾਂ ਦੇ ਜੋਸ਼ ਅੱਗੇ ਹੁਣ ਕਿਹੜੇ ਦਰਵਾਜ਼ੇ ਅਟਕ ਸਕਦੇ ਸਨ? ਸਿੰਘ ਦਰਵਾਜ਼ੇ ਭੰਨ ਕੇ ਸ਼ਹਿਰ ਵਿੱਚ ਆ ਵੜੇ ਤੇ ਅਫ਼ਗਾਨਾਂ ਦੇ ਆਹੂ ਲਾਹੁਣ ਲੱਗੇ। ਲੁਕਦੇ ਮਰਦੇ ਅਬਦਾਲੀ ਸਿਪਾਹੀਆਂ ਨੂੰ ਕਿਤੇ ਕੋਈ ਢੋਈ ਨਹੀਂ ਮਿਲ ਰਹੀ ਸੀ।
ਅਬਦਾਲੀ ਨੂੰ ਭਾਲੋ ਸਿੰਘੋ, ਝੂੰਡ-ਭੂੰਡ ਤੇ ਰੁੰਘਾਂ ਚੁਗਣ ਦਾ ਕੋਈ ਲਾਭ ਨਹੀਂ, ਸਿੱਧਾ ਅਬਦਾਲੀ ਨੂੰ ਜਾ ਹੱਥ ਪਾਓ। ਸਰਦਾਰ ਚੜ੍ਹਤ ਸਿੰਘ ਸਿੰਘਾਂ ਨੂੰ ਕਹਿ ਰਿਹਾ ਸੀ। ਪਰ ਅਬਦਾਲੀ ਤਾਂ ਸਿੰਘਾਂ ਦੇ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਕਿਲ੍ਹਾ ਛੱਡ ਕੇ ਕਾਬਲ ਨੂੰ ਭੱਜ ਗਿਆ ਸੀ। ਅਬਦਾਲੀ ਆਪਣੇ ਫੌਜਦਾਰਾਂ ਸਮੇਤ ਅਟਕ ਵੱਲ ਨੱਸ ਗਿਆ ਹੈ, ਖਾਲਸਾ ਜੀ। ਕਿਲ੍ਹੇ ਵਿੱਚੋਂ ਆ ਰਹੇ ਇੱਕ ਸਿੰਘ ਦੀ ਗੱਲ ਸੁਣ ਕੇ ਸਰਦਾਰ ਚੜ੍ਹਤ ਸਿੰਘ ਨੇ ਬਿਨਾਂ ਕਿਸੇ ਨੂੰ ਦੱਸੇ-ਪੁੱਛੇ ਘੋੜੇ ਨੂੰ ਅੱਡੀ ਲਾਈ ਤੇ ਅਟਕ ਵੱਲ ਭੱਜਿਆ। ਵੱਡੇ ਘੱਲੂਘਾਰੇ ਵਿੱਚ ਪਾਣੀ ਦੀ ਢਾਬ ਤੋਂ ਪਰਤਦਿਆਂ ਅਬਦਾਲੀ ਅੰਦਰ ਇਹ ਰੰਜ ਰਹਿ ਗਿਆ ਸੀ ਕਿ ਸਿੱਖਾਂ ਨੂੰ ਉਹ ਸਬਕ ਨਹੀਂ ਸਿਖਾ ਸਕਿਆ, ਜੈਸਾ ਉਹ ਸੋਚ ਕੇ ਆਇਆ ਸੀ। ਪਰ ਉਸ ਨੂੰ ਇਹ ਸੰਤੁਸ਼ਟੀ ਜ਼ਰੂਰ ਸੀ ਕਿ ਸਿੱਖ ਹੁਣ ਦੁਬਾਰਾ ਨਹੀਂ ਉੱਠ ਸਕਣਗੇ। ਇਹਨਾਂ ਦੀ ਤਾਸੀਰ ਸਾਰੇ ਹਿੰਦੁਸਤਾਨ ਨਾਲੋਂ ਵੱਖਰੀ ਹੈ ਹਜ਼ੂਰ, ਸ਼ਾਹ ਵਲੀ ਨੇ ਉਸ ਨੂੰ ਕਿਹਾ ਵੀ, ਪਰ ਅਬਦਾਲੀ ਨੂੰ ਆਪਣੇ ਅਨੁਭਵ 'ਤੇ ਜ਼ਿਆਦਾ ਨਿਸ਼ਚਾ ਸੀ। ਠੀਕ ਵੀ ਸੀ ਆਪਣੀ ਥਾਂ। ਪਾਣੀਪਤ ਵਿੱਚ ਰੋਲੇ ਮਰਾਠਿਆਂ ਨੂੰ ਦੁਬਾਰਾ ਕਦੇ ਸੁਰਤ ਨਹੀਂ ਆਈ। ਪਰ ਸ਼ਾਹ ਵਲੀ ਨੇ ਵੀ ਝੂਠ ਨਹੀਂ ਕਿਹਾ ਸੀ। ਬਸ ਅੱਠ ਕੁ ਮਹੀਨੇ ਤਾਂ ਬੀਤੇ ਸਨ ਕਿ ਸਿੰਘਾਂ ਨੇ ਅਬਦਾਲੀ ਨੂੰ ਆ ਢਾਹਿਆ ਤੇ ਐਸਾ ਭਜਾਇਆ ਜੈਸਾ ਉਹ ਕਦੇ ਭੱਜਿਆ ਹੀ ਨਹੀਂ ਸੀ। ਇਹ ਜੰਗ ਮੁੱਕੇਗੀ ਨਹੀਂ, ਮੇਰੇ ਪੋਤਰੇ ਵੀ ਤੁਹਾਡੇ ਨਾਲ ਟੱਕਰ ਲੈਣਗੇ। ਅਟਕ ਪਾਰ ਕਰਦਾ ਅਬਦਾਲੀ ਸਰਦਾਰ ਚੜ੍ਹਤ ਸਿੰਘ ਵੱਲ ਦੇਖ ਕੇ ਬੋਲਿਆ। ਤੇ ਸਾਡੇ ਪੋਤਰੇ ਕਿਹੜਾ ਉਦੋਂ ਚੂੜੀਆਂ ਪਾਉਣ ਲੱਗ ਜਾਣਗੇ? ਸਾਡੇ ਪੋਤਰੇ ਵੀ ਤੇਰੇ ਪੋਤਰਿਆਂ ਦੀ ਇਸੇ ਤਰ੍ਹਾਂ ਦੰਦ ਭੰਨਣਗੇ। ਸਰਦਾਰ ਚੜ੍ਹਤ ਸਿੰਘ ਦੇ ਬੋਲ ਭਵਿੱਖ ਬਿਆਨ ਕਰ ਰਹੇ ਸਨ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਵੰਗਾਰ ਰਿਹਾ ਹੈ। ਸਾਨੂੰ ਇਹ ਬੋਲ ਸਾਫ਼-ਸਾਫ਼ ਸੁਣਾਈ ਦਿੱਤੇ। ਜਾਪਿਆ ਕਿ ਜਿਵੇਂ ਸੰਮਣ ਬੁਰਜ ਦੇ ਮੂਹਰੇ ਖਲੋਤੇ ਪੰਜਾਬ ਦੇ ਸ਼ੇਰ ਦੀ ਦਹਾੜ ਦੂਰ ਦੇਸੋਂ ਆਪਣੇ ਝੁੰਡ ਦੇ ਆਸਰੇ ਆਏ ਕਿਸੇ ਗਿੱਦੜ ਨੂੰ ਤਰੇਲੀਆਂ ਲਿਆ ਰਹੀ ਹੋਵੇ ਤੇ ਅਸੀਂ ਇਸ ਦੇ ਸਾਖੀ ਹੋਈਏ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਚੜ੍ਹਤ ਸਿੰਘ ਦਾ ਪੋਤਰਾ। ਪਰ ਅਸਲ ਵਿੱਚ ਸਾਡੇ ਮਗਰ ਖਲੋਤੇ ਜਿਸ ਸਿੰਘ ਨੇ ਇਹ ਬੋਲ ਬੋਲੇ ਸਨ, ਜਦ ਉਹ ਦੁਬਾਰਾ ਫੇਰ ਬੋਲਣ ਲੱਗਾ ਤਾਂ ਉਸ ਦੀ ਧਾਹ ਨਿਕਲ ਗਈ। ਉਹ ਕਿਸੇ ਵੰਡੀ ਵੱਡੀ ਜੰਗ ਜਿੱਤ ਕੇ ਹਾਰ ਗਏ ਜਰਨੈਲ ਵਾਂਗ ਥੱਕਿਆ ਹੋਇਆ ਸਾਡੇ ਮਗਰ ਡਿੱਗ ਪਿਆ। ਵਾਹਿਗੁਰੂ। ਕੱਲ੍ਹ ਮਿਲਦੇ ਹਾਂ ਜੀ ਨਵੇਂ ਅਧਿਆਇ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।